ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਾਬਾ ਜੋਰਾਵਰ ਸਿੰਘ ਜੀ ਦਾ ਜਨਮ ਨਵੰਬਰ ਮਹੀਨੇ ਦੇ ਸੋਲਾਂ ਸੌ ਛਿਆਨਵੇਂ ਈਸਵੀ ਵਿੱਚ ਮਾਤਾ ਜੀਤੋ ਜੀ ਦੀ ਪਾਵਨ ਕੁੱਖੋਂ ਅਨੰਦਪੁਰ ਸਾਹਿਬ ਵਿਖੇ ਹੋਇਆ ਤੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਫਰਵਰੀ ਦੇ ਮਹੀਨੇ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਮਾਤਾ ਜੀਤੋ ਜੀ ਦੀ ਪਾਵਨ ਕੁੱਖੋਂ ਅਨੰਦਪੁਰ ਸਾਹਿਬ ਵਿਖੇ ਹੋਇਆ ਸੀ। ਹਾਲੇ ਦੋਵੇਂ ਸਾਹਿਬਜ਼ਾਦੇ ਬਹੁਤ ਛੋਟੇ ਹੀ ਸਨ ਕਿ ਸੰਨ ਸਤਾਰਾਂ ਸੌ ਵਿੱਚ ਮਾਤਾ ਜੀਤੋ ਜੀ ਸੱਚਖੰਡ ਚਲੇ ਗਏ ਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਦਾ ਪਾਲਣ ਪੋਸ਼ਣ ਦਾਦੀ ਮਾਤਾ ਗੁਜਰ ਕੌਰ ਜੀ ਨੇ ਕੀਤਾ। ਮਾਤਾ ਗੁਜਰ ਕੌਰ ਜੀ ਨੇ ਸਾਹਿਬਜ਼ਾਦਿਆਂ ਨੂੰ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਲਾਸਾਨੀ ਸ਼ਹਾਦਤਾਂ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬੇਮਿਸਾਲ ਬਹਾਦਰੀ ਤੇ ਉਹਨਾਂ ਦੇ ਜੀਵਨ ਦੇ ਹੋਰ ਵੀ ਅਦੁੱਤੀ ਕਾਰਨਾਮਿਆਂ ਬਾਰੇ ਦੱਸਿਆ। ਹੋਰ ਵੀ ਬੇਅੰਤ ਗੁਰਸਿੱਖ ਜੋ ਕਿ ਸਿੱਖੀ ਸਿਦਕ ਵਿੱਚ ਰਹਿ ਕੇ, ਭਾਣਾ ਮੰਨ ਕੇ, ਨਾਮ ਸਿਮਰਨ ਵਿੱਚ ਪੱਕੇ ਹੋਏ ਤੇ ਗੁਰੂ ਘਰ ਦੀਆਂ ਬੇਅੰਤ ਖੁਸ਼ੀਆਂ ਪ੍ਰਾਪਤ ਕੀਤੀਆਂ, ਉਹਨਾਂ ਦੀਆਂ ਸਾਖੀਆਂ ਵੀ ਮਾਤਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸੁਣਾਈਆਂ ਸਨ। ਇਸ ਤਰ੍ਹਾਂ ਦਾਦੀ ਜੀ ਨੇ ਇਹਨਾਂ ਬੱਚਿਆਂ ਨੂੰ ਸਿੱਖੀ ਸਿਦਕ, ਸੂਰਬੀਰਤਾ ਤੇ ਸਿਰੜ ਦੇ ਗੁਣ ਦਿੱਤੇ, ਧਰਮ ਵਿੱਚ ਪੱਕੇ ਰਹਿਣਾ ਸਿਖਾਇਆ ਤੇ ਛੋਟੀ ਉਮਰੇ ਹੀ ਬੱਚਿਆਂ ਨੂੰ ਬੇਅੰਤ ਬਾਣੀ ਕੰਠ ਕਰਾਈ, ਸਾਸ ਗਰਾਸ ਸਿਮਰਨ ਦਾ ਅਭਿਆਸ ਕਰਾਇਆ। ਮਾਤਾ ਗੁਜਰ ਕੌਰ ਜੀ ਨੇ ਇਸ ਤਰ੍ਹਾਂ ਧਰਮ ਦੀਆਂ ਨੀਹਾਂ ਮਜ਼ਬੂਤ ਕੀਤੀਆਂ। ਇਤਿਹਾਸ ਗਵਾਹ ਹੈ ਕਿ ਦੋਵੇਂ ਛੋਟੇ ਸਾਹਿਬਜ਼ਾਦੇ ਜਦੋਂ ਭੀੜ ਬਣੀ, ਸਾਰਾ ਪਰਿਵਾਰ ਅਲੱਗ-ਅਲੱਗ ਹੋ ਗਿਆ, ਮਾ ਪਿਤਾ ਗੁਰੂ ਤੇ ਦੋਵੇਂ ਵੱਡੇ ਭਰਾਵਾਂ ਤੋਂ ਵਿਛੜ ਗਏ। ਮਾਤਾ ਗੁਜਰ ਕੌਰ ਜੀ ਨਾਲ ਦੋਵੇਂ ਛੋਟੇ ਸਾਹਿਬਜ਼ਾਦੇ ਪਹਿਲੋਂ ਕੁੰਮੇ ਮਾਸ਼ਕੀ ਦੀ ਕੁਟੀਆ ਵਿੱਚ ਇੱਕ ਰਾਤ ਰਹੇ ਤੇ ਅਗਲੇ ਦਿਨ ਗੁਰੂ ਘਰ ਦਾ ਰਸੋਈਆ ਗੰਗੂ ਬਾਹਮਣ ਇਹਨਾਂ ਨੂੰ ਆਪਣੇ ਪਿੰਡ, ਆਪਣੇ ਘਰ ਲੈ ਗਿਆ। ਗੰਗੂ ਨੂੰ ਪਤਾ ਸੀ ਕਿ ਮਾਤਾ ਜੀ ਕੋਲ ਕਾਫੀ ਧਨ ਹੈ, ਮੋਹਰਾਂ ਹਨ। ਉਸ ਦਾ ਮਨ ਲਾਲਚੀ ਹੋ ਗਿਆ। ਜਦ ਮਾਤਾ ਜੀ ਤੇ ਸਾਹਿਬਜ਼ਾਦੇ ਸੌਂ ਗਏ ਤਾਂ ਲਾਲਚੀ ਗੰਗੂ ਨੇ ਮੋਹਰਾਂ ਵਾਲੀ ਥੈਲੀ ਚੁੱਕ ਲਈ। ਖੜਾਕ ਨਾਲ ਮਾਤਾ ਜੀ ਦੀ ਅੱਖ ਖੁੱਲ੍ਹ ਗਈ। ਮਾਤਾ ਜੀ ਨੇ ਗੰਗੂ ਨੂੰ ਆਵਾਜ਼ ਮਾਰੀ ਤੇ ਪੁੱਛਿਆ ਕਿ ਕੀ ਹੋਇਆ ਹੈ? ਗੰਗੂ ਨੇ ਕੁਝ ਨਹੀਂ ਕਿਹਾ, ਪਰ ਅਗਲੇ ਦਿਨ ਸਵੇਰੇ ਹੀ ਮਾਤਾ ਜੀ ਨੇ ਮੋਹਰਾਂ ਦੀ ਥੈਲੀ ਬਾਰੇ ਪੁੱਛਿਆ ਤਾਂ ਗੰਗੂ ਗੁੱਸੇ ਨਾਲ ਭਰ ਗਿਆ ਤੇ ਬੋਲਿਆ ਕਿ ਤੁਸੀਂ ਮੈਨੂੰ ਚੋਰ ਸਮਝਿਆ ਹੈ? ਇੱਕ ਤਾਂ ਹਕੂਮਤ ਦੇ ਬਾਗੀਆਂ ਨੂੰ ਮੈਂ ਆਪਣੇ ਘਰ ਪਨਾਹ ਦਿੱਤੀ ਹੈ, ਉੱਤੋਂ ਤੁਸੀਂ ਮੈਨੂੰ ਚੋਰ ਕਹਿੰਦੇ ਹੋ। ਗੰਗੂ ਇਹ ਕਹਿੰਦੇ ਕਹਿੰਦੇ ਉੱਚੀ ਉੱਚੀ ਰੌਲਾ ਪਾਉਣ ਲੱਗ ਪਿਆ। ਮਾਤਾ ਜੀ ਨੇ ਉਸ ਨੂੰ ਬਹੁਤ ਰੋਕਿਆ, ਪਰ ਉਹ ਪਾਪੀ ਬੋਲੀ ਗਿਆ ਤੇ ਰੌਲਾ ਪਾਉਂਦਾ ਰਿਹਾ, ਘਰੋਂ ਨਿਕਲ ਗਿਆ। ਉਸ ਨੂੰ ਪਤਾ ਸੀ ਕਿ ਜੇਕਰ ਗੁਰੂ ਜੀ ਦੇ ਤੇ ਮਾਤਾ ਜੀ ਗੁਰੂ ਜੀ ਦੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਖਬਰ ਇਲਾਕੇ ਦੇ ਕੋਤਵਾਲ ਨੂੰ ਦੇਵਾਂਗਾ ਤਾਂ ਚੰਗਾ ਇਨਾਮ ਹਕੂਮਤ ਵੱਲੋਂ ਮਿਲੇਗਾ। ਸੋ ਲਾਲਚ ਵਸ ਹੋ ਕੇ ਗੰਗੂ ਮੋਰਿੰਡੇ ਦੇ ਕੋਤਵਾਲ ਕੋਲ ਚਲਾ ਗਿਆ ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਸਾਰੀ ਖਬਰ ਦੇ ਦਿੱਤੀ।
ਉਸੇ ਵੇਲੇ ਕੋਤਵਾਲ ਨੇ ਜਾਨੀ ਖਾਂ ਤੇ ਮਾਨੀ ਖਾਂ ਨਾਂ ਦੇ ਦੋ ਸਿਪਾਹੀ ਗੰਗੂ ਵੱਲ ਗੰਗੂ ਨਾਲ ਭੇਜ ਦਿੱਤੇ। ਇਹਨਾਂ ਨੇ ਗੰਗੂ ਦੇ ਘਰੋਂ ਮਾਤਾ ਜੀ ਤੇ ਦੋਵੇਂ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਮੋਰਿੰਡੇ ਕੋਤਵਾਲੀ ਵਿੱਚ ਲਿਆਂਦਾ ਗਿਆ। ਉਸ ਤੋਂ ਬਾਅਦ ਸਰਹੰਦ ਲੈ ਗਏ, ਜਿੱਥੇ ਇਹਨਾਂ ਨੂੰ ਕੈਦ ਕਰਕੇ ਠੰਡੇ ਬੁਰਜ ਵਿੱਚ ਰੱਖਿਆ ਗਿਆ। ਅਗਲੇ ਦਿਨ ਦੋਵੇਂ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਨਵਾਬ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਇਹਨਾਂ ਦੇ ਨਿੱਕੇ ਨਿੱਕੇ ਹੱਥ ਹੱਥਕੜੀਆਂ ਨਾਲ ਜਕੜੇ ਹੋਏ ਸਨ। ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਸੀ ਤੇ ਪਾਸੇ ਤੇ ਇੱਕ ਨਿੱਕੀ ਜਿਹੀ ਬਾਰੀ ਖੁੱਲ੍ਹੀ ਰੱਖੀ ਗਈ ਸੀ, ਤਾਂ ਕਿ ਜੋ ਕੋਈ ਵੀ ਅੰਦਰ ਆਵੇ, ਪਹਿਲੋਂ ਸਿਰ ਨਿਵਾ ਕੇ ਅੰਦਰ ਜਾਏ। ਪਰ ਸਿਆਣੇ ਗੁਰੂ ਕੇ ਲਾਲਾਂ ਨੇ ਸੂਬੇ ਦੀ ਇਹ ਚਾਲ ਕਾਮਯਾਬ ਨਹੀਂ ਹੋਣ ਦਿੱਤੀ। ਉਹਨਾਂ ਨੇ ਕਚਹਿਰੀ ਵਿੱਚ ਦਾਖਲ ਹੋਣ ਸਮੇਂ ਪਹਿਲੋਂ ਆਪਣੇ ਚਰਨ ਅੰਦਰ ਪਾਏ ਤੇ ਇਸ ਤਰ੍ਹਾਂ ਸਿਰ ਨਹੀਂ ਝੁਕਾਇਆ। ਸੂਬਾ ਇਹ ਵੇਖ ਕੇ ਸੜ ਗਿਆ। ਬੱਚਿਆਂ ਨੇ ਅੰਦਰ ਜਾ ਕੇ ਫਤਿਹ ਗਜਾਈ। ਜਦੋਂ ਉਹਨਾਂ ਨੂੰ ਸਲਾਮ ਕਰਨ ਲਈ ਕਿਹਾ ਗਿਆ ਤਾਂ ਉਹਨਾਂ ਕਿਹਾ ਕਿ ਸਲਾਮ ਅਸੀਂ ਕੇਵਲ ਵਾਹਿਗੁਰੂ ਨੂੰ ਕਰਦੇ ਹਾਂ, ਹੋਰ ਕਿਸੇ ਨੂੰ ਨਹੀਂ। ਮਾਤਾ ਜੀ ਦੀਆਂ ਦਿੱਤੀਆਂ ਸਿੱਖਿਆਵਾਂ ਬੱਚਿਆਂ ਨੂੰ ਦ੍ਰਿੜ ਸਨ। ਉਹ ਡੋਲੇ ਨਹੀਂ, ਘਬਰਾਏ ਨਹੀਂ। ਕਚਹਿਰੀ ਵਿੱਚ ਬੈਠੇ ਮੁੱਲਾ, ਕਾਜੀ ਸਭ ਸਾਹਿਬਜ਼ਾਦਿਆਂ ਦੀ ਛੋਟੀ ਉਮਰ ਤੇ ਦਲੇਰੀ ਵੇਖ ਕੇ ਹੈਰਾਨ ਸਨ। ਸਾਹਿਬਜ਼ਾਦਿਆਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ, ਡਰ ਦਿੱਤੇ ਗਏ। ਇੱਥੋਂ ਤੱਕ ਕਿਹਾ ਗਿਆ ਕਿ ਤੁਹਾਡੇ ਪਿਤਾ ਤੇ ਦੋਵੇਂ ਵੱਡੇ ਭਰਾ ਸ਼ਹੀਦ ਹੋ ਚੁੱਕੇ ਹਨ, ਤੁਸੀਂ ਇਸਲਾਮ ਕਬੂਲ ਕਰ ਲਓ ਤਾਂ ਬਚ ਜਾਓਗੇ, ਨਹੀਂ ਤਾਂ ਤੁਸੀਂ ਵੀ ਮਾਰੇ ਜਾਓਗੇ। ਦੋਹਾਂ ਸਾਹਿਬਜ਼ਾਦਿਆਂ ਨੇ ਅੱਗੋਂ ਬਹਾਦਰੀ ਨਾਲ ਉੱਤਰ ਦਿੱਤਾ ਕਿ ਭਾਵੇਂ ਸਾਨੂੰ ਮਾਰ ਦਿਓ, ਪਰ ਅਸੀਂ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਵਾਂਗੇ, ਧਰਮ ਨਹੀਂ ਛੱਡਾਂਗੇ। ਇਹਨਾਂ ਨੂੰ ਇੱਕ ਦਿਨ ਹੋਰ ਸੋਚਣ ਦਾ ਸਮਾਂ ਦਿੰਦੇ ਹੋਏ ਸੂਬਾ ਸਰਹੰਦ ਨੇ ਇਹਨਾਂ ਨੂੰ ਵਾਪਸ ਠੰਡੇ ਬੁਰਜ ਵਿੱਚ ਮਾਤਾ ਗੁਜਰ ਕੌਰ ਜੀ ਕੋਲ ਭੇਜ ਦਿੱਤਾ। ਦਾਦੀ ਮਾਂ ਨੂੰ ਕਚਹਿਰੀ ਵਿੱਚ ਹੋਈ ਸਾਰੀ ਵਾਰਤਾਲਾਪ ਬੱਚਿਆਂ ਨੇ ਕਹਿ ਸੁਣਾਈ। ਸਭ ਹਾਲ ਸੁਣ ਕੇ ਦਾਦੀ ਮਾਂ ਨੇ ਦੋਵਾਂ ਬੱਚਿਆਂ ਨੂੰ ਘੁੱਟ ਕੇ ਛਾਤੀ ਨਾਲ ਲਾ ਲਿਆ ਤੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਮਾਤਾ ਗੁਜਰ ਕੌਰ ਜੀ ਨੇ ਬੱਚਿਆਂ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧਰਮ ਵਿੱਚ ਪਰਪੱਕ ਰਹਿਣ ਦੇ ਤੇ ਜ਼ਾਲਮ ਹਕੂਮਤ ਦੀ ਈਨ ਨਾ ਮੰਨਣ ਦੀਆਂ ਸਾਖੀਆਂ ਸੁਣਾਈਆਂ, ਨਾਮ ਸਿਮਰਨ ਤੇ ਬਾਣੀ ਦੀ ਉੱਚਤਾ ਤੇ ਮਹੱਤਤਾ ਬਾਰੇ ਸਮਝਾਇਆ ਤੇ ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ ਵਾਲੇ ਸਿਧਾਂਤ ਨੂੰ ਦ੍ਰਿੜ ਕਰਾਇਆ। ਅਗਲੇ ਦਿਨ ਫੇਰ ਦੋਵਾਂ ਬੱਚਿਆਂ ਦੀ ਸੂਬੇ ਦੀ ਕਚਹਿਰੀ ਵਿੱਚ ਪੇਸ਼ੀ ਸੀ। ਦੋਵੇਂ ਸਾਹਿਬਜ਼ਾਦੇ ਚੜ੍ਹਦੀ ਕਲਾ ਵਿੱਚ ਸਨ। ਉਸੇ ਤਰ੍ਹਾਂ ਫੇਰ ਕਚਹਿਰੀ ਪਹੁੰਚੇ ਤਾਂ ਅੱਗੋਂ ਦੀਵਾਨ ਸੁੱਚਾ ਨੰਦ ਨੇ ਪੁੱਛਿਆ, ਕਿ ਜੇਕਰ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ ਤੇ ਕਿੱਥੇ ਜਾਓਗੇ? ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਨੇ ਬੁਲੰਦ ਆਵਾਜ਼ ਵਿੱਚ ਕਿਹਾ ਕਿ ਅਸੀਂ ਬਾਹਰ ਜਾ ਕੇ ਸਿੰਘ ਸੂਰਮੇ ਇਕੱਠੇ ਕਰਾਂਗੇ ਤੇ ਜ਼ਾਲਮ ਹਕੂਮਤ ਦੀਆਂ ਜੜ੍ਹਾਂ ਪੁੱਟ ਦੇਵਾਂਗੇ, ਉਸ ਦੇ ਖਿਲਾਫ ਲੜਾਂਗੇ। ਦੀਵਾਨ ਸੁੱਚਾ ਨੰਦ ਇਹ ਸੁਣ ਕੇ ਸੜ ਕੇ ਕੋਲੇ ਹੋ ਗਿਆ ਤੇ ਨਵਾਬ ਨੂੰ ਕਹਿਣ ਲੱਗਾ, ਜਨਾਬ, ਸੱਪ ਦੇ ਬੱਚੇ ਸਪੋਲੇ ਹੀ ਹੁੰਦੇ ਹਨ, ਇਹਨਾਂ ਨੂੰ ਛੱਡਣਾ ਠੀਕ ਨਹੀਂ ਹੈ। ਕਾਜੀ ਨੇ ਵੀ ਹਾਂ ਵਿੱਚ ਹਾਂ ਮਿਲਾਈ। ਨਵਾਬ ਨੇ ਬੱਚਿਆਂ ਨੂੰ ਮੌਤ ਦੇ ਡਰਾਵੇ ਦਿੱਤੇ, ਸ਼ਾਹੀ ਘਰਾਂ ਵਿੱਚ ਵਿਆਹ ਕਰਾਉਣ ਦੇ ਲਾਲਚ ਵੀ ਦਿੱਤੇ, ਪਰ ਸੂਰਬੀਰ ਸਾਹਿਬਜ਼ਾਦੇ ਨਾ ਡਰੇ ਨਾ ਝੁਕੇ, ਧਰਮ ਤੇ ਦ੍ਰਿੜ ਰਹੇ। ਕਾਜੀ ਨੇ ਕਿਹਾ, ਇਹਨਾਂ ਨੂੰ ਨਵਾਬ ਮਲੇਰਕੋਟਲਾ ਦੇ ਹਵਾਲੇ ਕਰ ਦਿੱਤਾ ਜਾਏ ਤਾਂ ਜੋ ਉਹ ਆਪਣੇ ਭਰਾ ਨਾਹਰ ਖਾਨ ਦਾ ਬਦਲਾ ਲੈ ਲਵੇ, ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਮੈਦਾਨੇ ਜੰਗ ਵਿੱਚ ਮਾਰ ਮੁਕਾਇਆ ਸੀ। ਪਰ ਨਵਾਬ ਮਲੇਰਕੋਟਲਾ ਨੇ ਹਾ ਦਾ ਨਾਅਰਾ ਮਾਰਿਆ ਤੇ ਕਿਹਾ ਕਿ ਬਦਲਾ ਹੀ ਲੈਣਾ ਹੋਗਾ ਤੋ ਹਮ ਲੇਂਗੇ ਬਾਪ ਸੇ, ਮਹਿਫੂਜ਼ ਰੱਖੇ ਖੁਦਾ ਹਮਕੋ ਐਸੇ ਪਾਪ ਸੇ। ਤੇ ਨਾਲ ਹੀ ਕਿਹਾ ਕਿ ਇਸਲਾਮੀ ਸ਼ਰ੍ਹਾ ਮਾਸੂਮ ਬੱਚਿਆਂ ਤੇ ਜ਼ੁਲਮ ਕਰਨ ਦੀ ਇਜਾਜ਼ਤ ਨਹੀਂ ਦਿੰਦਾ, ਇਹ ਇਸਲਾਮ ਦੇ ਖਿਲਾਫ ਹੈ। ਤੇ ਉਹ ਕਚਹਿਰੀ ਤੋਂ ਉੱਠ ਕੇ ਚਲਾ ਗਿਆ। ਹੁਣ ਨਵਾਬ ਸਰਹੰਦ ਨੇ ਬੱਚਿਆਂ ਨੂੰ ਇੱਕ ਵਾਰ ਫੇਰ ਵਾਪਸ ਠੰਡੇ ਬੁਰਜ ਵਿੱਚ ਭੇਜ ਦਿੱਤਾ ਤੇ ਕਿਹਾ ਕਿ ਵਿਚਾਰ ਕਰਨਾ, ਤੁਸੀਂ ਇਸਲਾਮ ਕਬੂਲ ਤੁਹਾਨੂੰ ਕਰਨਾ ਹੀ ਪਵੇਗਾ। ਸੰਗਤ ਜੀ, ਪੋਹ ਦੇ ਮਹੀਨੇ ਦੀ ਹੱਡਾਂ ਨੂੰ ਚੀਰਦੀ ਠੰਡ ਤੇ ਉਹਨਾਂ ਪਾਸ ਨਾ ਕੋਈ ਗਰਮ ਕੱਪੜਾ ਜਾਂ ਨਾ ਕੋਈ ਗਰਮ ਬਿਸਤਰਾ ਸੀ। ਧੰਨ ਮਾਤਾ ਗੁਜਰ ਕੌਰ ਜੀ ਦਾ ਸਿਦਕ, ਜੋ ਦੋਹਾਂ ਪੋਤਿਆਂ ਨੂੰ ਸਾਰੀ ਰਾਤ ਛਾਤੀ ਨਾਲ ਲਾ ਕੇ ਠੰਡੇ ਬੁਰਜ ਵਿੱਚ ਨਾਮ ਸਿਮਰਨ ਵਿੱਚ ਜੁੜੇ ਰਹਿੰਦੇ। ਤੇ ਇਤਿਹਾਸ ਦੱਸਦਾ ਹੈ ਕਿ ਇਸ ਮੌਕੇ ਹੋਰ ਕੋਈ ਭੋਜਨ ਪ੍ਰਸ਼ਾਦੇ ਦਾ ਪ੍ਰਬੰਧ ਤਾਂ ਨਹੀਂ ਸੀ, ਪਰ ਗੁਰੂ ਕਾ ਲਾਲ ਪਿਆਰਾ ਸਿੱਖ ਭਾਈ ਮੋਤੀ ਰਾਮ ਮਹਿਰਾ ਜੀ ਨੇ ਕਿਸੇ ਤਰ੍ਹਾਂ ਉੱਥੇ ਪਹਿਰੇਦਾਰ ਨੂੰ ਲਾਲਚ ਦੇ ਕੇ ਗਰਮ ਦੁੱਧ ਛਕਾਉਣ ਦੀ ਸੇਵਾ ਕੀਤੀ ਤੇ ਮਾਤਾ ਜੀ ਦੀਆਂ ਅਸੀਸਾਂ ਲਈਆਂ। ਧੰਨ ਹਨ ਮੋਤੀ ਰਾਮ ਮਹਿਰਾ ਜੀ ਜੋ ਡਰੇ ਨਹੀਂ। ਹਕੂਮਤ ਨੇ ਉਹਨਾਂ ਨੂੰ ਵੀ ਸਜ਼ਾ ਦਿੱਤੀ, ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੱਤਾ ਗਿਆ ਤੇ ਸ਼ਹੀਦ ਕਰ ਦਿੱਤਾ ਗਿਆ ਸੀ। ਸੰਗਤ ਜੀ, ਹੁਣ ਅਗਲੇ ਦਿਨ ਸਾਹਿਬਜ਼ਾਦਿਆਂ ਦੀ ਤੀਜੀ ਪੇਸ਼ੀ ਸੀ ਸੂਬੇ ਕੋਲ। ਬੱਚੇ ਉਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਖਿੜੇ ਮੱਥੇ ਕਚਹਿਰੀ ਵਿੱਚ ਗਏ ਤੇ ਦਾਦੀ ਮਾਂ ਨੇ ਅੱਜ ਵੀ ਧਰਮ ਤੇ ਪੱਕੇ ਰਹਿਣ ਦੀ ਤੇ ਸ਼ਹੀਦੀ ਤੋਂ ਵੀ ਨਾ ਡਰਨ ਦੀ ਤਾਕੀਦ ਕੀਤੀ ਸੀ। ਦੋਵੇਂ ਸਾਹਿਬਜ਼ਾਦਿਆਂ ਨੂੰ ਫੇਰ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ।
ਪਰ ਉਹ ਆਪਣੇ ਫੈਸਲੇ ਤੇ ਟਿਕੇ ਰਹੇ। ਅਖੀਰ ਹਾਰ ਕੇ ਨਵਾਬ ਨੇ ਬੱਚਿਆਂ ਨੂੰ ਜਿਉਂਦੇ ਜੀ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਨ ਦਾ ਹੁਕਮ ਦੇ ਦਿੱਤਾ, ਜਿਸ ਦਾ ਫਤਵਾ ਕਾਜੀ ਨੇ ਲਾਇਆ। ਕਹਿੰਦੇ ਹਨ ਕਿ ਜਦੋਂ ਦੀਵਾਰ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦੇ ਮੋਢਿਆਂ ਤੱਕ ਪੁੱਜੀ ਤਾਂ ਦੀਵਾਰ ਡਿੱਗ ਪਈ। ਦੋਹਾਂ ਸਾਹਿਬਜ਼ਾਦਿਆਂ ਨੂੰ ਇੱਕ ਵਾਰ ਫੇਰ ਕਿਹਾ ਗਿਆ ਕਿ ਇਸਲਾਮ ਕਬੂਲ ਕਰ ਲਵੋ, ਅਜੇ ਤੁਸੀਂ ਬੱਚੇ ਹੋ, ਸੰਸਾਰ ਦਾ ਕੋਈ ਸੁੱਖ ਤੁਸਾਂ ਨਹੀਂ ਮਾਣਿਆ। ਸਾਡਾ ਕਹਿਣਾ ਮੰਨ ਲਵੋ ਤਾਂ ਧਨ ਦੌਲਤ ਤੇ ਹੋਰ ਸੁੱਖ ਸੁਵਿਧਾਵਾਂ ਤੁਹਾਨੂੰ ਮਿਲਣਗੀਆਂ, ਬਸ ਇਸਲਾਮ ਵਿੱਚ ਆ ਜਾਵੋ। ਦੋਵੇਂ ਸਾਹਿਬਜ਼ਾਦੇ ਇੱਕ ਸੁਰ ਵਿੱਚ ਬੋਲੇ ਕਿ ਸੂਬਿਆ, ਦੇਰ ਕਿਉਂ ਕਰਦਾ ਹੈ? ਸਾਨੂੰ ਆਪਣੇ ਦਾਦਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੋਦ ਵਿੱਚ ਜਾਣਾ ਹੈ, ਛੇਤੀ ਕਰ, ਉਹ ਸਾਨੂੰ ਉਡੀਕ ਰਹੇ ਹਨ। ਅਸੀਂ ਆਪਣਾ ਧਰਮ ਨਹੀਂ ਛੱਡਣਾ, ਅਸੀਂ ਸ਼ਹੀਦ ਹੋਣ ਲਈ ਤਿਆਰ ਹਾਂ। ਉਸੇ ਵੇਲੇ ਦੀਵਾਰ ਦੀ ਚਿਣਾਈ ਫੇਰ ਸ਼ੁਰੂ ਹੋਈ। ਬਾਬਾ ਫਤਿਹ ਸਿੰਘ ਜੀ ਹੁਣ ਨਜ਼ਰ ਨਹੀਂ ਸੀ ਆ ਰਹੇ। ਬਾਬਾ ਜ਼ੋਰਾਵਰ ਸਿੰਘ ਜੀ ਦੇ ਵੀ ਮੋਢਿਆਂ ਤੱਕ ਦੀਵਾਰ ਆ ਕੇ ਜਦੋਂ ਡਿੱਗੀ ਤਾਂ ਉਸ ਵੇਲੇ ਬਾਬਾ ਫਤਿਹ ਸਿੰਘ ਜੀ ਬੇਹੋਸ਼ ਸਨ। ਬਾਬਾ ਜੀ ਨੂੰ ਤਲਵਾਰ ਦੇ ਵਾਰ ਨਾਲ ਸ਼ਹੀਦ ਕਰ ਦਿੱਤਾ ਗਿਆ ਤੇ ਇਸੇ ਤਰ੍ਹਾਂ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਨੌ ਸਾਲ ਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਸੱਤ ਸਾਲ ਦੇ ਬਾਬਾ ਫਤਿਹ ਸਿੰਘ ਜੀ ਉਹ ਪੂਰਨੇ ਪਾ ਗਏ ਤੇ ਸਿੱਖੀ ਦੇ ਮਹਿਲ ਦੀਆਂ ਨੀਹਾਂ ਨੂੰ ਉਹ ਮਜ਼ਬੂਤੀ ਦੇ ਗਏ ਜਿਸ ਦੀ ਮਿਸਾਲ ਹੋਰ ਕਿਧਰੇ ਨਹੀਂ ਮਿਲਦੀ। ਸੰਗਤ ਜੀ, ਇਹ ਦਿਨ ਸ਼ਹੀਦੀ ਵਾਲਾ ਦਿਨ ਚੌਦਾਂ ਪੋਹ ਦਾ ਸੀ। ਜਿਸ ਸਥਾਨ ਤੇ ਦੋਹਾਂ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ, ਉੱਥੇ ਅੱਜ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਸੁਸ਼ੋਭਿਤ ਹੈ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।